ਕਿ ਪਰ ਅਸੀਂ ਇੱਕ ਫੈਮਿਲੀ ਵਿੱਚ ਆਉਂਦੀਆਂ ਵਾ, ਸਾਡੇ ਬਹੁਤ ਸਾਰੇ ਰੋਲ ਹੈ, ਬਹੁਤ ਸਾਰੇ ਕਿਰਦਾਰ ਹੈ, ਬਹੁਤ ਸਾਰੇ ਐਸੇ ਰੋਲ ਹੈ ਜਿਹੜੇ ਸਾਨੂੰ ਚੁੱਪ ਕਰਕੇ ਸਹਿਣੇ ਪੈਂਦੇ ਨੇ, ਕਿਉਂਕਿ ਜ਼ਬਾਨ ਖੋਲਾਂਗੀਆਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਤੋੜਦੀਆਂ ਵਾਂ। ਸਾਨੂੰ ਕੁਝ ਐਸੇ ਹੁਕਮ ਆ ਜਿਹੜੇ ਪਰਮੇਸ਼ਰ ਦੇ ਵਚਨ ਵਿੱਚ ਰਹਿ ਕੇ ਕਰਨੇ ਪੈਣੇ ਆ, ਫਿਰ ਅਸੀਂ ਦੇਖਾਂਗੇ ਆਪਣੇ ਜੀਵਨ 'ਚ ਰਿਜ਼ਲਟ ਨੂੰ। ਸਾਡੇ ਲਈ ਪਰਮੇਸ਼ਰ ਨੇ ਅਲੱਗ-ਅਲੱਗ ਇੱਕ ਰੋਲ ਰੱਖੇ ਨੇ। ਕਹਿੰਦਾ, ਹੇ ਪਤਨੀਓ, ਪਤੀ ਕੇ ਅਧੀਨ ਹੋ ਜਾਓ। ਸਾਨੂੰ ਅਧੀਨ ਰਹਿਣਾ ਪੈਣਾ। ਸਾਨੂੰ ਪਤਾ ਮੇਰਾ ਪਤੀ ਸ਼ਰਾਬੀ ਆ, ਪੀਂਦਾ ਵਾ, ਮਾੜਾ ਚੰਗਾ ਬੋਲਦਾ, ਪਰ ਅਸੀਂ ਉਹਨਾਂ ਗੱਲਬਾਤ ਕਰਕੇ, ਉਹਨੂੰ ਮਾੜਾ ਚੰਗਾ ਬੋਲ ਕੇ, ਉਹਦਾ ਬਹਿਸ ਬਸਾਈ ਕਰਕੇ ਕੀ ਅਸੀਂ ਉਸ ਕਾਲਿੰਗ ਤੇ ਪਹੁੰਚ ਜਾਵਾਂਗੇ ਜੋ ਪਰਮੇਸ਼ਰ ਸਾਨੂੰ ਦੇਣਾ ਚਾਹੁੰਦਾ? ਬਿਲਕੁਲ ਨਹੀਂ। ਕਹਿੰਦਾ, ਹੇ ਪਤਨੀਓ, ਪਤੀ ਕੇ ਅਧੀਨ ਹੋ ਜਾਓ। ਮਤਲਬ ਅਸੀਂ ਅਧੀਨ ਹੋ ਕੇ ਕੀ ਕਰਨਾ? ਅਸੀਂ ਚੁੱਪ ਰਹਿ ਕੇ ਕੀ ਕਰਨਾ? ਅਧਾਨਗੀ ਹੋ ਕੇ ਕੀ ਕਰਨਾ? ਅਸੀਂ ਘੁੱਟਨੇ ਲਾਣੇ ਤੇ ਪ੍ਰਾਰਥਨਾ ਕਰਨੀ ਆ ਕਿ ਪਰਮੇਸ਼ਰ ਮੇਰੇ ਪਤੀ ਨੂੰ ਬਦਲ ਦੇ, ਪਰਮੇਸ਼ਰ ਤੂੰ ਸਭ ਕੁਝ ਕਰਨ ਦੀ ਤਾਕਤ ਤੇ ਸਾਮਰਥ ਰੱਖਦਾ, ਬਦਲ ਦੇ ਮੇਰੇ ਪਤੀ ਦੇ ਮਨ ਨੂੰ, ਬਦਲ ਦੇ ਪਰਮੇਸ਼ਰ ਉਹਦੇ ਚਰਿੱਤਰ ਨੂੰ। ਜਦੋਂ ਅਸੀਂ ਨਿਰੰਤਰ ਅਧੀਨਗੀ ਵਿੱਚ, ਦੁੱਖ ਵਿੱਚ ਰਹਿ ਕੇ ਅਸੀਂ ਆਪਣੇ ਪਰਿਵਾਰ ਦੇ ਲਈ ਪ੍ਰਾਰਥਨਾ ਕਰਦੇ ਹਾਂ, ਅਸੀਂ ਆਪਣੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਆਪਣੇ ਹਰ ਇੱਕ ਛੋਟੇ ਛੋਟੇ ਮਸਲੇ ਦੇ ਲਈ ਪ੍ਰਾਰਥਨਾ ਕਰਦੇ ਹਾਂ, ਇੱਕ ਦਿਨ ਤੁਹਾਡੀ ਪ੍ਰਾਰਥਨਾ ਉਹ ਫਲ ਲੈ ਕੇ ਆਉਂਦੀ ਹੀ ਆਉਂਦੀ ਹੈ। ਹਾਲੇਲੂਇਆ। ਹਾਲੇਲੂਇਆ। ਕਿਉਂਕਿ ਪ੍ਰਾਰਥਨਾ ਇੱਕ ਸਾਡਾ ਬੀਜ ਆ। ਜਿੱਦਾਂ ਕਿਸਾਨ ਬੀਜ ਸਿੱਟਾ ਦਿੰਦਾ ਤੇ ਇੱਕ ਦਿਨ ਫਸਲ ਉੱਗਦੀ ਹੀ ਉੱਗਦੀ ਆ, ਉਸੇ ਤਰ੍ਹਾਂ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ, ਇੱਕ ਦਿਨ ਉੱਤਰ ਆਏਗਾ, ਮਹੀਨਾ ਉੱਤਰ ਆਏਗਾ, ਦੋ ਮਹੀਨੇ ਨਹੀਂ ਆਏਗਾ, ਸਾਲ ਉੱਤਰ ਨਹੀਂ ਆਏਗਾ, ਪਰ ਉਹ ਉੱਤਰ ਆਣਾ ਹੀ ਆਣਾ, ਕਿਉਂਕਿ ਤੁਸੀਂ ਜੀਵਦੇ ਪਰਮੇਸ਼ਰ ਦੇ ਕੋਲ ਜਾ ਕੇ ਪ੍ਰਾਰਥਨਾ ਕਰ ਰਹੇ ਹੋ। ਤੁਸੀਂ ਕਿਸੇ ਮੁਰਦੇ ਪਰਮੇਸ਼ਰ ਦੇ ਅੱਗੇ ਨਹੀਂ ਰੋ ਰਹੇ, ਤੁਸੀਂ ਮੜੀਆਂ ਮਸਾਲੀਆਂ ਅੱਗੇ ਜਾ ਕੇ ਰੋਲਾ ਨਹੀਂ ਪਾਉਂਦੇ, ਤੁਸੀਂ ਜੀਵਦੇ ਪਰਮੇਸ਼ਰ ਦੇ ਅੱਗੇ ਦੁਹਾਈ ਦਿੰਦੇ ਹੋ। ਔਰ ਵਚਨ ਕਹਿੰਦਾ, ਜੋ ਮੇਰੀ ਦੁਹਾਈ ਦਿੰਦੇ ਆ ਮੈਂ ਉਹਨਾਂ ਦੀ ਸੁਣਦਾ। ਹਾਲੇਲੂਇਆ। ਜਦੋਂ ਅਸੀਂ ਉਹਦੀ ਦੁਹਾਈ ਦਿੰਦੇ ਆ ਨਾ ਕਿ ਪਰਮੇਸ਼ਰ ਤੂੰ ਸੁਣ, ਕਿਉਂਕਿ ਵਚਨ ਕਹਿੰਦਾ ਮੰਗੋ ਤੇ ਦਿੱਤਾ ਜਾਏਗਾ, ਢੂੰਡੋਗੇ ਤੇ ਤੁਸੀਂ ਪਾਓਗੇ, ਖੜਖੜਾਓ ਤੇ ਤੁਹਾਡੇ ਲਈ ਖੋਲਿਆ ਜਾਏਗਾ। ਪਰਮੇਸ਼ਰ ਮੈਂ ਖੜਖੜਾ ਰਹੀ ਹਾਂ, ਦੁਆਰ ਖੋਲ ਮੇਰੇ ਲਈ ਔਰ ਮੇਰੇ ਪਤੀ ਨੂੰ ਬਦਲ ਦੇ, ਮੇਰੇ ਬੱਚਿਆਂ ਨੂੰ ਬਦਲ ਦੇ। ਤੇ ਇੱਕ ਦਿਨ ਪਰਮੇਸ਼ਰ ਉਸ ਦੁਆਰ ਨੂੰ ਖੋਲ ਦਿੰਦਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ। ਹਾਲੇਲੂਇਆ। ਉਹ ਛੁਟਕਾਰੇ ਦਾ ਦੁਆਰ ਤੁਹਾਡੇ ਲਈ ਖੁੱਲ ਜਾਂਦਾ। ਜਦੋਂ ਤੁਸੀਂ ਪਰਮੇਸ਼ਰ ਕੋਲ ਮੰਗ ਰਹੇ ਹੋ ਨਾ, ਹੋ ਸਕਦਾ ਤੁਹਾਨੂੰ ਲੱਗੇ ਕੁਛ ਨਹੀਂ ਹੋ ਰਿਹਾ। ਅੱਜ ਪ੍ਰਾਰਥਨਾ ਕੀਤੀ ਹੈ, ਸਵੇਰੇ ਵੀ ਉਹੀ ਗੱਲ, ਚਿੱਕ ਚਿੱਕ ਚਿੱਕ, ਰੋਜ਼ ਹੀ ਪੀ ਕੇ ਆਏ ਨੇ, ਰੋਜ਼ ਹੀ ਮਾੜਾ ਚੰਗਾ ਬੋਲਦੇ ਨੇ, ਰੋਜ਼ ਇਦਾਂ ਚੱਲਦਾ ਚੱਲ। Don't worry, don't worry, ਇੱਕ ਦਿਨ ਉਸ ਫਸਲ ਨੂੰ ਜਿਸ ਬੀਜ ਛੋਟਾ ਜਿਹਾ ਬੀਜ ਦਿੱਤਾ, ਉਸ ਫਸਲ ਨੇ ਉੱਗਣਾ ਹੀ ਉੱਗਣਾ। ਹਾਲੇਲੂਇਆ। ਉਹਨੂੰ ਕੋਈ ਨਹੀਂ ਰੋਕ ਸਕਦਾ, ਕੋਈ ਵੀ ਮੌਸਮ ਉਹਨੂੰ ਰੋਕ ਨਹੀਂ ਸਕਦਾ। ਮੌਸਮ ਭਾਵੇਂ ਪਤਝੜ ਦਾ ਹੈ, ਸੋਕੇ ਦਾ ਹੈ, ਉਹ ਮੌਸਮ ਕੋਈ ਵੀ ਨਹੀਂ ਰੋਕ ਸਕਦਾ। ਹਾਲੇਲੂਇਆ, ਹਾਲੇਲੂਇਆ। ਪਰ ਅਸੀਂ ਪਤਨੀਆਂ ਨੇ ਕੀ ਕਰਨਾ?
ਅਸੀਂ ਪਤਨੀਆਂ ਨੇ ਅਧੀਨ ਵਿੱਚ ਰਹਿ ਕੇ ਕੰਮ ਕਰਨਾ। ਅਸੀਂ ਉਹਨਾਂ ਨਾਲ ਲੜ ਕੇ ਝਗੜ ਕੇ ਉਹਨਾਂ ਕੋਲ ਕੁਛ ਨਹੀਂ ਲੈ ਸਕਦੇ ਹਾਂ। ਕੁਛ ਨਹੀਂ ਤੁਸੀਂ ਕਰਾ ਸਕਦੇ ਆਪਣੇ ਪਤੀ ਦੇ ਕੋਲੋਂ, ਕੁਛ ਵੀ ਨਹੀਂ। ਕਿਉਂਕਿ ਲੜ ਕੇ ਅਸੀਂ ਜੇ ਅਸੀਂ ਆਪਾਂ ਹਸਬੰਡ ਨਾਲ ਲੜ ਰਹੇ ਨਾ, ਅਸੀਂ ਪ੍ਰਭੂ ਦੇ ਨਾਲ ਲੜ ਰਹੇ ਹਾਂ, ਕਿਉਂਕਿ ਵਚਨ ਕਹਿੰਦਾ ਕਿ ਉਹ ਪਰਮੇਸ਼ਰ ਜਿਹੜਾ ਪਤੀ ਸਾਡਾ ਨਾ, ਉਹਦਾ ਜਿਹੜਾ ਸਿਰ ਹੈ ਸਾਡਾ ਪਰਮੇਸ਼ਰ ਆ। ਹਾਲੇਲੂਇਆ, ਹਾਲੇਲੂਇਆ। ਤੇ ਅਸੀਂ ਅਗਰ ਪਰਮੇਸ਼ਰ ਦੇ ਨਾਲ ਲੜ ਰਹੇ ਹਾਂ, ਕੁਛ ਹਾਸਲ ਨਹੀਂ ਕਰ ਸਕਦੇ। ਅਗਰ ਉਹੀ ਅਸੀਂ ਅਧੀਨਗੀ ਵਿੱਚ ਰਹਿ ਕੇ ਘੁਟਨੇ ਲਾ ਕੇ ਬੇਨਤੀ ਕਰਾਂਗੇ, ਉਹ ਪਰਮੇਸ਼ਵਰ ਨੇ ਸਾਡੀ ਬੇਨਤੀ ਨੂੰ ਸੁਣਨਾ ਤੇ ਸਾਨੂੰ ਉੱਤਰ ਦੇਣਾ। Hallelujah, hallelujah. ਇਸ ਲਈ ਹਾਲੇਲੂਇਆ, ਇਸ ਲਈ ਪਤਾ ਨਹੀਂ ਮੈਨੂੰ ਅੱਜ ਪਰਮੇਸ਼ਰ ਨੇ ਕਿਉਂ ਖੁਦਾ ਦੇ ਦਾਸ ਨੇ ਵਰਡ ਦਿੱਤਾ ਤੁਹਾਨੂੰ ਪਤਨੀਆਂ ਦੇ ਲਈ। ਮੇ ਵੀ ਹੋ ਸਕਦਾ ਕਿ ਸਾਡੇ 'ਚ ਕਮੀਆਂ ਹੋਣਗੀਆਂ, ਮੇ ਵੀ ਪਰਮੇਸ਼ਰ ਜਾਣਦਾ ਹੋਏਗਾ ਕਿ ਅਸੀਂ ਔਰਤਾਂ ਉਸ ਕਰੈਕਟਰ ਨੂੰ ਨਹੀਂ ਲੈ ਪਾ ਰਹੀਆਂ ਜਿਹੜਾ ਪਰਮੇਸ਼ਰ ਸਾਨੂੰ ਦੇਣਾ ਚਾਹੁੰਦਾ। ਹਾਲੇਲੂਇਆ। ਭਾਈਆਂ ਲਈ ਪਰਮੇਸ਼ਰ ਦਾ ਕਲਾਮ ਕੀ ਕਹਿੰਦਾ? ਕਹਿੰਦਾ, हे पतियो, अपनी पत्नी से प्रेम रखो जैसा मसीह ने भी कलीसिया से प्रेम करके अपने आप को उसके लिए दे दिया। Hallelujah, hallelujah. ਜਦੋਂ ਇੱਕ ਪਤਨੀ ਪਰਮੇਸ਼ਰ ਦੇ ਕਲਾਮ ਦੇ ਵਿੱਚ ਹੋ ਕੇ ਪ੍ਰਾਰਥਨਾ ਕਰ ਰਹੀ ਹੈ, ਨਹੀਂ ਬੋਲ ਰਹੀ ਹੈ, ਨਹੀਂ, ਇੱਕ ਦੇਖੋ, ਮੈਂ ਜ਼ਿਆਦਾਤਰ ਦੇਖਦੀ ਹਾਂ ਕਿ ਜਿਹੜਾ ਇੱਕ ਜੈਂਟਸ ਹੈ ਨਾ, ਉਹ ਨਹੀਂ ਡਿਊਟੀ ਸਹੀ ਤਰ੍ਹਾਂ ਨਿਭਾ ਪਾ ਰਿਹਾ, ਖਾਸ ਤੌਰ ਤੇ ਕ੍ਰਿਸਚੀਅਨਿਟੀ ਦੇ ਵਿੱਚ। ਅਨਯ ਜਾਤੀ ਵਿੱਚ ਦੇਖੋ ਤੇ ਜੈਂਟਸ ਪੂਰਾ ਜ਼ੋਰ ਲਾ ਰਿਹਾ ਕਿ ਮੇਰੀ ਘਰ ਵਾਲੀ ਨੂੰ ਸਭ ਕੁਝ ਮਿਲੇ, ਮੇਰੀ ਘਰ ਵਾਲੀ ਇੱਜ਼ਤ ਦੀ ਰੋਟੀ ਖਾਏ, ਅੱਛਾ ਪਹਿਨੇ, ਮੇਰੇ ਬੱਚੇ ਸੋਹਣੇ ਪਹਿਨਣ। ਅਨਯ ਜਾਤੀ ਵਿੱਚ ਦੇਖ ਲਓ, ਜਦੋਂ ਅਸੀਂ ਵੀ ਅਨਯ ਜਾਤੀ ਦੇ ਵਿੱਚੋਂ ਸੀ ਤੇ ਸ- ਕਦੀ ਵੀ ਇਦਾਂ ਨਹੀਂ ਹੋਇਆ ਸੀ ਕਿ ਸਾਨੂੰ ਕਦੀ ਕਿਸੇ ਚੀਜ਼ ਦਾ ਸਾਹਮਣਾ ਕਰਨਾ ਪਏ। ਹਸਬੰਡ ਕੁਝ ਵੀ ਕਰਦਾ ਸੀ, ਪਰ ਸਾਨੂੰ ਕਦੀ ਵੀ ਉਹਨੂੰ ਮਹਿਸੂਸ ਨਹੀਂ ਹੋਣ ਦਿੱਤਾ ਸੀ ਕਿ ਅਸੀਂ ਕਿੱਦਾਂ ਦੇ ਜੀਵਨ ਜੀ ਰਹੇ ਹਾਂ। ਸਾਨੂੰ ਨਹੀਂ ਪਤਾ ਉਹ ਕਿੱਥੋਂ ਚੁੱਕ ਕੇ ਲਿਆ ਰਿਹਾ, ਕਿੱਥੋਂ ਕਰ ਰਿਹਾ, ਕਿੱਦਾਂ ਕਰ ਰਿਹਾ, ਪਰ ਸਾਨੂੰ ਖੁਸ਼ ਰੱਖ ਰਿਹਾ ਸੀ। ਅਗਰ ਅਨਯ ਜਾਤੀ ਜਿਨ੍ਹਾਂ ਨੂੰ ਵਚਨਾਂ ਦਾ ਬਿਲਕੁਲ ਨਹੀਂ ਪਤਾ, ਉਹ ਆਪਣੀ ਫੈਮਿਲੀ ਦਾ ਖਿਆਲ ਰੱਖ ਰਹੇ ਨੇ, ਉਹ ਆਪਣੀ ਵਾਈਫ ਦਾ ਖਿਆਲ ਰੱਖ ਰਹੇ, ਬੱਚਿਆਂ ਦਾ ਖਿਆਲ ਰੱਖ ਰਿਹਾ, ਪਰ ਕ੍ਰਿਸਚੀਅਨਿਟੀ ਵਿੱਚ ਕ੍ਰਿਸਚਨ ਲੋਕ ਕਿਉਂ ਨਹੀਂ ਖਿਆਲ ਰੱਖ ਪਾਉਂਦੇ? ਕਿਉਂ ਇੱਕ ਮਸੀਹ ਪਰਮੇਸ਼ਰ ਦੇ ਵਚਨਾਂ ਤੋਂ ਦੂਰ ਹੈ? ਕਿਉਂ? ਕਿਉਂਕਿ ਵਚਨ ਕਹਿੰਦਾ, ਮੇਰੀ ਪ੍ਰਜਾ ਗਿਆਨ ਨਾ ਹੋਣ ਦੇ ਕਾਰਨ ਨਾਸ਼ ਹੋ ਰਹੀ ਹੈ। Hallelujah, hallelujah. ਕਿਉਂ ਦਾ ਆਨਸਰ ਇਹੀ ਆ ਕਿ ਮਸੀਹ ਭਾਈ ਭੈਣਾਂ ਨੂੰ ਪਰਮੇਸ਼ਰ ਦੇ ਕਲਾਮ ਦੇ ਉੱਤੇ ਵਿਸ਼ਵਾਸ ਨਹੀਂ ਆ ਤੇ ਪਰਮੇਸ਼ਰ ਦੇ ਕਲਾਮ ਦਾ ਪਤਾ ਨਹੀਂ ਆ ਕਿ ਪਰਮੇਸ਼ਰ ਦੇ ਕਲਾਮ 'ਚ ਕਿੰਨੀ ਪਾਵਰ ਆ। Hallelujah, hallelujah. ਪਰਮੇਸ਼ਰ ਦਾ ਕਲਾਮ ਜ਼ਿੰਦਗੀਆਂ ਨੂੰ ਬਦਲ ਦਿੰਦਾ, ਪੁਸ਼ਤਾ ਬਦਲ ਦਿੰਦਾ, ਪੁਸ਼ਤਾ ਜਿਹਨੂੰ ਕਹਿੰਦੇ ਨਾ, ਉਹ ਬਦਲ ਦਿੰਦਾ ਪਰਮੇਸ਼ਰ ਦਾ ਕਲਾਮ। ਪਰ ਮਸੀਹ ਜਨ ਇਹ ਅੱਜ ਤੱਕ ਸਮਝ ਨਹੀਂ ਪਾਇਆ ਕਿ ਪਰਮੇਸ਼ਰ ਦਾ ਕਲਾਮ ਕਿੰਨਾ ਪਾਵਰਫੁਲ ਹੈ। ਇਸ ਲਈ ਸ਼ਾਇਦ ਉਹਨਾਂ ਨੇ ਇਹ ਚੀਜ਼ਾਂ ਇੱਕ ਇੱਕ ਔਰਤ ਨੂੰ ਦੇਣਾ ਅੱਛਾ ਨਹੀਂ ਸਮਝਿਆ। ਉਹ ਇੱਜ਼ਤ, ਉਹ ਸਨਮਾਨ, ਉਹ ਆਦਰ।
ਜਦੋਂ ਮੈਂ ਜੋਬ ਕਰਦੀ ਸੀ, ਮੇਰੇ ਨਾਲ ਮੇਰੀ ਭੈਣ, ਅਸੀਂ ਇਕੱਠੇ ਇਹਨਾਂ ਪਿੰਡ ਜਾਂਦੇ ਹੁੰਦੇ ਸੀ ਔਰ ਹਮੇਸ਼ਾ ਇੱਕ ਸੌਂਕ ਰਹਿੰਦਾ ਸੀ ਲੋਕਾਂ ਨੂੰ ਸੁਸਮਾਚਾਰ ਦੇਣ ਦਾ। ਉਦੋਂ ਕੋਈ ਪਤਾ ਨਹੀਂ ਪਾਸਟਰ ਗੁਰੂ ਦਾ ਸੇਵਕਾਈ ਦਾ ਕੁਝ ਨਹੀਂ ਪਤਾ ਸੀ, ਪਰ ਇੱਕ ਪਿਆਰ ਸੀ ਕਿ ਅਸੀਂ ਮਸੀਹ ਲੋਕਾਂ ਨੂੰ ਪਰਮੇਸ਼ਰ ਦਾ ਕਲਾਮ ਦਈਏ। ਔਰ ਮੈਂ ਇੱਕ ਘਰ ਦੇ ਵਿੱਚ ਗਈ ਜਿਸ ਘਰ ਦੇ ਵਿੱਚ ਭੈਣ ਬਾਹਰ ਕੰਮ ਕਰਨ ਜਾਂਦੀ ਆ, ਉਹ ਦੁਪਹਿਰੇ ਉਹ ਆਈ ਸੀ ਔਰ ਅਸੀਂ ਉਹਦੇ ਘਰ ਸ਼ਾਇਦ ਕੁਝ ਆਧਾਰ ਕਾਰਡ ਵਗੈਰਾ ਕਲੈਕਸ਼ਨ ਕਰਨ ਗਏ ਸੀ। ਔਰ ਜਦੋਂ ਮੈਂ ਉਸ ਭੈਣ ਦੀ ਕੰਡੀਸ਼ਨ ਦੇਖੀ, ਉਹਦਾ ਘਰ ਬੜਾ ਨੀਵਾਂ ਜਿਹਾ, ਉਹ ਕੰਮ ਕਰਕੇ ਆਈ ਥੱਕੀ, ਪਿਆਸ ਉਹਨੂੰ ਲੱਗੀ ਹੋਈ ਆ ਔਰ ਸਾਨੂੰ ਆਧਾਰ ਕਾਰਡ ਟਰੰਕ ਵਿੱਚ ਕੱਢ ਕੇ ਦੇ ਰਹੀ ਆ। ਔਰ ਮੈਨੂੰ ਉਹਦੀ ਕੰਡੀਸ਼ਨ ਦੇਖ ਕੇ ਮੈਨੂੰ ਰੋਣਾ ਆ ਰਿਹਾ ਸੀ ਕਿ ਪਰਮੇਸ਼ਵਰ ਇਹ ਤੇਰੀ ਸੰਤਾਨ ਆ, ਇਹ ਪਰਮੇਸ਼ਰ ਤੇਰੇ ਲੋਕ ਆ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦਾ ਕੁਛ ਨਹੀਂ ਪਤਾ ਹੈਗਾ, ਸਿਰਫ ਦੋ ਵਕਤ ਦੀ ਰੋਟੀ ਵੀ ਇਹਨਾਂ ਨੂੰ ਕਿੰਨੀ ਮੁਸ਼ਕਲ ਖਾਣੀ ਪੈ ਰਹੀ ਆ। ਤੇ ਪਰਮੇਸ਼ਰ ਮੇਰੇ ਅੰਦਰ ਆਵਾਜ਼ ਦਿੱਤੀ ਕਿ ਇਹਨਾਂ ਦੀ ਹੀ ਕਮੀਆਂ ਦੇ ਕਾਰਨ ਮੈਂ ਇਹਨਾਂ ਤੋਂ ਦੂਰ ਆ। ਅਸੀਂ ਪਰਮੇਸ਼ਰ ਨੂੰ ਪਰਮੇਸ਼ਰ ਦੀ ਜਗ੍ਹਾ ਦੇ ਹੀ ਨਹੀਂ ਪਾਏ, ਅਸੀਂ ਸੰਸਾਰ ਨੂੰ ਪਰਮੇਸ਼ਰ ਦੀ ਜਗ੍ਹਾ ਦੇ ਦਿੱਤੀ, ਅਸੀਂ ਆਪਣੇ ਬਲ ਨੂੰ ਸੰਸਾਰ ਦੀ ਜਗ੍ਹਾ ਦੇ ਦਿੱਤੀ। ਅੱਜ ਇੱਕ ਭੈਣ ਕੰਮ ਕਰਨ ਜਾਂਦੀ, ਕਹਿੰਦੀ ਮੈਂ ਇੰਨਾ ਕਮਾਨੀ ਆ, ਮੈਂ ਏਦਾਂ ਕਰਦੀ ਆ। ਦੇਖੋ ਮੈਂ ਤੁਹਾਨੂੰ ਹੰਡਰਡ ਪਰਸੈਂਟ ਪਰਮੇਸ਼ਰ ਦੇ ਵਚਨ 'ਚ ਕਹਿ ਸਕਦੀ ਆ, ਜਿਹੜਾ ਤੁਸੀਂ ਕਮਾਉਂਦੇ ਹੋ ਤੁਹਾਡਾ ਕਿਸੇ ਲੇਖੇ ਨਹੀਂ ਲੱਗ ਰਿਹਾ, ਉਹਦੇ 'ਚ ਬਰਕਤ ਨਹੀਂ ਹੋਣੀ, ਉਹ 'ਚ ਬਰਕਤ ਨਹੀਂ ਪੈਣੀ। ਕਿਉਂਕਿ ਪਰਮੇਸ਼ਰ ਨੇ ਜਦੋਂ ਆਦਮ ਤੇ ਹਵਾ ਦੀ ਰਚਨਾ ਕੀਤੀ ਸੀ, ਜਦੋਂ ਅਦਨ ਦੀ ਵਾਟਿਕਾ ਵਿੱਚ ਉਹਨਾਂ ਨੇ ਪਾਪ ਕੀਤਾ ਸੀ, ਪਰਮੇਸ਼ਰ ਨੇ ਬਾਹਰ ਕੱਢਿਆ ਸੀ ਤੇ ਪਰਮੇਸ਼ਰ ਨੇ ਆਦਮ ਨੂੰ ਬਲੇਸਿੰਗ ਦਿੱਤੀ ਸੀ ਕਿ ਤੂੰ ਕਮਾਏਗਾ। ਔਰਤ ਨੂੰ ਨਹੀਂ ਕਿਹਾ ਕਿ ਤੂੰ ਕਮਾਏਂਗੀ, ਫਿਰ ਔਰਤ ਦੇ ਕਮਾਈ ਵਿੱਚ ਬਰਕਤ ਨਹੀਂ ਹੋਣੀ। ਆਦਮ ਨੂੰ ਬੋਲਿਆ ਕਿ ਤੂੰ ਕਮਾਏਗਾ ਖੂਨ ਪਸੀਨੇ ਦੀ, ਪਰ ਇੱਥੇ ਉਲਟ ਚੱਲ ਰਿਹਾ, ਵਚਨ ਟੁੱਟ ਰਿਹਾ, ਔਰਤ ਕਮਾ ਰਹੀ ਆ। ਕਿੱਦਾਂ ਪੂਰੀ ਪੈ ਜਾਏਗੀ? ਜਿੱਥੇ ਵਚਨ ਟੁੱਟੇਗਾ ਸੱਪ ਉੱਤੇ ਡੱਸੇਗਾ। ਜਦੋਂ ਅਸੀਂ ਵਚਨ ਹੀ ਤੋੜ ਰਹੇ ਹਾਂ ਤਾਂ ਕਿੱਥੋਂ ਬਰਕਤ ਨੂੰ ਦੇਖ ਲਾਂਗੇ, ਕਿੱਥੋਂ ਆਸ਼ੀਸ਼ ਨੂੰ ਦੇਖ ਲਾਂਗੇ? ਇਸ ਲਈ ਹੇ ਪਤਨੀਓ, ਅਗਰ ਤੁਸੀਂ ਆਪਣੇ ਆਪ ਤੇ ਬਲੀਵ ਕਰਦੇ ਹੋ, ਪਰਮੇਸ਼ਰ ਤੇ ਬਲੀਵ ਕਰਦੇ ਹੋ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਤੁਸੀਂ ਕਰ ਸਕਦੇ ਹੋ ਮਸੀਹ ਦੇ ਵਿੱਚ ਸਭ ਕੁਝ। ਹਾਲੇਲੂਇਆ। ਤੁਹਾਡੇ ਤੇ ਪਰਮੇਸ਼ਰ ਨੇ ਉਹ ਤਾਕਤ, ਉਹ ਬਲ, ਉਹ ਜ਼ੋਰ ਪਾਇਆ ਸਭ ਕੁਝ ਕਰਨ ਦਾ। ਤੁਹਾਨੂੰ ਕੇਵਲ ਪਰਮੇਸ਼ਰ ਨੇ ਇੱਕ ਸਰੀਰ ਨਹੀਂ ਦਿੱਤਾ, ਬਲਕਿ ਆਪਣੀ ਸਾਮਰਥ ਵੀ ਦਿੱਤੀ ਆ। ਹਾਲੇਲੂਇਆ। ਵਚਨ ਕਹਿੰਦਾ ਜਿਹੜਾ ਨਿਰਬਲ ਉਹ ਬੋਲੇ ਕਿ ਮੈਂ ਬਲਵਾਨ ਆ। ਅਗਰ ਤੁਸੀਂ ਨਿਰਬਲ ਹੋ ਮੇਰੀਆਂ ਭੈਣੋ, ਮੇਰੇ ਵੀਰੋ, ਅਗਰ ਤੁਸੀਂ ਨਿਰਬਲ ਆਪਣੀ ਕਮਾਈ ਦੇ ਵਿੱਚ, ਤੁਹਾਡੀ ਕਮਾਈ ਨੂੰ ਚਾਰ ਚੰਦ ਨਹੀਂ ਲੱਗ ਰਹੇ, ਤੁਹਾਡੀ ਕਮਾਈ ਤੁਸੀਂ ਖਾਂਦੇ ਹੋ ਉਹਨੂੰ ਫਾਲਤੂ ਚਲੀ ਜਾਂਦੀ ਆ, ਬਰਕਤ ਨਹੀਂ ਪੈਂਦੀ, ਤੇ ਤੁਸੀਂ ਨਿਰਬਲ ਹੋ, ਤੁਹਾਡੀ ਤੁਹਾਡਾ ਜਿਹੜਾ ਕੰਮ ਉਹ ਨਿਰਬਲ ਹੈ, ਤਾਂ ਤੁਸੀਂ ਬੋਲਿਆ ਕਰੋ ਕਿ ਪਰਮੇਸ਼ਰ ਦਾ ਕਲਾਮ ਕਹਿੰਦਾ ਕਿ ਜੋ ਨਿਰਬਲ ਹੈ ਉਹ ਆਖੇ ਮੈਂ ਮਸੀਹ ਦੇ ਵਿੱਚ ਬਲਵਾਨ ਹਾਂ। ਹਾਲੇਲੂਇਆ। ਤੁਹਾਡਾ ਫਾਈਨਾਂਸ ਫਾਈਨਾਂਸ ਬਲਵਾਨ ਹੋ ਜਾਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਣੇ ਆਪ ਨੂੰ ਨਿਰਬਲ ਦਾ ਰੋਣਾ ਦੇਣਾ ਛੱਡ ਦਿਓ। ਇਹ ਛੱਡ ਦਿਓ, ਮੈਂ ਜੇ ਮੈਂ ਨਹੀਂ ਜਾਵਾਂਗੀ ਤੇ ਨਹੀਂ ਮੈਂ ਅੱਜ ਦਾ ਕੰਮ ਨਹੀਂ ਹੋਣਾ, ਆਹ ਨਹੀਂ ਹੋਣਾ, ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨੂੰ ਕ੍ਰੈਡਿਟ ਦੇਣਾ ਸ਼ੁਰੂ ਕਰਤਾ, ਮੈਂ ਨਹੀਂ ਜਾਵਾਂਗੀ ਤੇ ਇਦਾਂ ਨਹੀਂ ਹੋਣਾ। ਤੁਸੀਂ ਪਰਮੇਸ਼ਰ ਨੂੰ ਕਹੋ ਕਿ ਪਰਮੇਸ਼ਰ ਮੈਂ ਉਸ ਵਚਨ ਨੂੰ ਪੂਰਾ ਕਰਨਾ ਜਿਹੜਾ ਤੂੰ ਉਤਪਤੀ ਦੀ ਪੁਸਤਕ ਵਿੱਚ ਆਖਿਆ ਵਾ, ਮੈਂ।
ਇੱਕ ਅੱਛੀ ਪਤਵੰਤੀ ਤੀਵੀਂ ਬਣ ਕੇ ਮੈਂ ਆਪਣੇ ਘਰ ਨੂੰ ਸਾਂਭਣਾ ਤੇ ਪਰਮੇਸ਼ਰ, ਤੂੰ ਮੇਰੇ ਘਰ ਨੂੰ ਸਾਂਭ। Hallelujah, hallelujah.